ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਸਿੰਘਪੁਰਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਨੇ ਦੋ ਵੈੜਾਂ ਸੇਲ ਕਰਨੀਆਂ ਜੀ, ਦੋਵੇਂ ਤਾਜ਼ੀਆਂ ਸੂਈਆਂ, ਇੱਕ ਪਿੱਛੇ ਵੱਛੀ ਆ ਤੇ ਇੱਕ ਪਿੱਛੇ ਵੱਛਾ ਜੀ। ਟੌਪ ਦੀਆਂ ਵੈੜਾਂ, ਸੋਹਣਾ ਰਿਕਾਰਡ ਆ ਦੁੱਧ ਦਾ ਤੇ ਪ੍ਰਿੰਟ ਵੀ ਬੜਾ ਸੋਹਣਾ, ਥਣ ਵੀ ਬੜੇ ਸੋਹਣੇ ਆ ਜੀ। ਵੀਰ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਦੀ ਡਿਟੇਲ ਵੀ ਲਵਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਸਾਨੂੰ ਫੋਨ ਕਰ ਸਕਦਾ ਜੀ, ਨੰਬਰ ਨੋਟ ਕਰ ਲਓ ਪਚਾਸੀ ਛਿਆਹਠ ਜ਼ੀਰੋ ਜ਼ੀਰੋ ਉਣੰਜਾ ਅਠਾਰਾਂ। ਫੇਸਬੁੱਕ ਤੇ ਵੀ ਸੇਮ ਪੇਜ ਆ ਜੀ, ਉਹਨੂੰ ਸਾਰੇ ਜਣੇ ਫੋਲੋ ਕਰ ਲਓ। ਗੱਲਬਾਤ ਕਰਾਉਂਦੇ ਆ ਵੀਰ ਨਾਲ, ਇਹਨਾਂ ਦੋਵਾਂ ਵੈੜਾਂ ਦੀ ਡਿਟੇਲ ਲੈਂਦੇ ਹਾਂ, ਤਾਜ਼ੀਆਂ ਸੂਈਆਂ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਕੀ ਹਾਲ ਚਾਲ ਆ ਜੀ?
ਠੀਕ ਠਾਕ ਵੀਰ, ਵਧੀਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਫਿਰ ਦੋ ਕਰਨੀਆਂ ਸੇਲ ਹੈ?
ਹਾਂਜੀ, ਦੋ ਵੀਰ ਅੱਜ।
ਤਾਜ਼ੀਆਂ ਸੂਈਆਂ?
ਦੋਵੇਂ ਤਾਜ਼ੀਆਂ ਸੂਈਆਂ।
ਠੀਕ ਹੈ ਜੀ। ਦੁੱਧ ਦਾ ਰਿਕਾਰਡ ਕਿੰਨਾ ਕਿੰਨਾ ਵਾ?
ਦੁੱਧ ਵੀਰ ਇੱਕ ਕੋਲ ਤੇ ਬਾਰਾਂ ਕਿਲੋ ਆ, ਦੂਜੀ ਦਾ ਪੰਦਰਾਂ ਕਿਲੋ ਇਸ ਟਾਈਮ ਮੌਕੇ ਤੇ ਆ।
ਹਾਂਜੀ, ਠੀਕ ਹੈ, ਤਿਆਰ ਆ।
ਹਾਂਜੀ।
ਠੀਕ ਹੈ ਜੀ। ਆਪਣਾ ਨਾਮ ਦੱਸ ਦਿਓ ਵੀਰ ਜੀ।
ਨਾਮ ਵੀਰ ਜੀ ਮੇਰਾ ਨਵ ਜੀ, ਪਿੰਡ ਸਿੰਘਪੁਰਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਹਾਂਜੀ, ਠੀਕ ਆ। ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਤਿਹੱਤਰ ਚਾਰ ਸੱਤਰ ਤਰਵੰਜਾ ਇਕਤਾਲੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਆਪਾਂ ਪਹਿਲੇ ਨੰਬਰ ਤੇ ਆ ਦਿਖਾਉਂਦੇ ਆ, ਬਹੁਤ ਹੀ ਸੋਹਣੀ ਵੱਛੀ ਆ, ਦੇਖ ਸਕਦੇ ਆ ਜੀ। ਥਣ ਥੁਣ ਬੜਾ ਸੋਹਣਾ ਇਹਦਾ। ਆ ਵੇਖੋ ਜੀ ਥਣ, ਤੇ ਬਾਕੀ ਪ੍ਰਿੰਟ ਵੀ ਚੈੱਕ ਕਰ ਲਓ, ਥਣਾਂ ਦਾ ਗੈਪ ਵੀ ਬਹੁਤ ਸੋਹਣਾ ਜੀ। ਆਹ ਵੇਖੋ ਜੀ, ਫੇਸ ਕੁਆਲਿਟੀ ਵੀ ਚੰਗੀ ਆ। ਤੇ ਭਾਜੀ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀਰ ਜੀ ਦਸ ਬਾਰਾਂ ਦਿਨ ਹੋ ਗਏ ਸੂਈ ਨੂੰ ਅੱਜ।
ਠੀਕ ਹੈ ਜੀ। ਬੱਚਾ ਕੀ ਆ ਗਿਆ ਇਹਦੇ ਮਗਰ?
ਹਾਂਜੀ, ਵੱਛੀ ਇਹਦੇ ਮਗਰ।
ਅੱਛਾ, ਵੱਛੀ ਹੈ। ਵੱਛੀ ਦਿਖਾ ਦਿੰਦੇ ਹਾਂ ਆਪਾਂ, ਵੱਛੀ ਬੜੀ ਸੋਹਣੀ ਹੈ।
ਹਾਂਜੀ।
ਆਹ ਵੇਖੋ ਜੀ, ਆਹ ਵੱਛੀ ਹੈ ਜੀ ਇਹਦੀ, ਆਹ ਵਾਲੀ ਵੱਛੀ ਆ। ਠੀਕ ਹੈ ਜੀ। ਦੁੱਧ ਕਿੰਨਾ ਇਹਦੇ ਕੋਲ ਇਸ ਟਾਈਮ ਤੇ?
ਦੁੱਧ ਵੀਰ ਜੀ ਇਸ ਟਾਈਮ ਜਿਹੜਾ ਮੌਕੇ ਤੇ ਆ ਨਾ, ਬਾਰਾਂ ਕਿਲੋ ਪੱਕਾ ਦੁੱਧ ਆ ਇਸ ਟਾਈਮ।
ਅੱਛਾ, ਬਾਰਾਂ ਕਿਲੋ ਦੁੱਧ ਆ।
ਹਾਂਜੀ, ਭਾਵੇਂ ਕੋਈ ਲੀਟਰ ਮਾਰ ਲੇ ਵੀਰ ਭਰਾ ਕੋਈ।
ਠੀਕ ਹੈ। ਤੇ ਸੂਆ ਵੀਰ ਜੀ ਕਿੰਨਵਾਂ ਇਹਦਾ?
ਸੂਆ ਪਹਿਲਾ ਵੀਰ ਜੀ ਇਹਦਾ।
ਅੱਛਾ, ਪਹਿਲਾ ਸੂਆ।
ਹਾਂਜੀ।
ਠੀਕ ਹੈ ਜੀ। ਤੇ ਇਹਨੂੰ ਤੋਰ ਦਿਓ ਵੀਰ ਜੀ। ਆਹ ਵੇਖੋ ਜੀ, ਬਹੁਤ ਹੀ ਸੋਹਣੀ ਵੈੜ ਆ, ਫੇਸ ਕੁਆਲਿਟੀ ਵੀ ਚੰਗੀ ਆ, ਸੂਆ ਪਹਿਲਾ ਹੀ ਆ, ਐ ਕੈਮ ਆ, ਨਿੱਗਰ ਆ, ਲਿੱਸੀ ਲੁੱਸੀ ਨਹੀਂ ਗੀ, ਬਹੁਤ ਸੋਹਣੀ ਆ ਜੀ। ਆਹ ਵੇਖੋ ਜੀ, ਥਣ ਵੀ ਬਹੁਤ ਸੋਹਣਾ ਲੱਗਾ ਜੀ, ਮੁੱਠੀ ਦੀ ਚਵਾਈ ਵਾਲਾ ਥਣ ਲੱਗਾ ਇਹਨੂੰ, ਪੂਰੀ ਕੈਮ ਆ। ਤੇ ਦੋ ਡਬਲ ਫਾਇਦਾ ਇਹਦੇ ਪਿੱਛੇ ਵੱਛੀ ਆ ਜੀ। ਦੁੱਧੋਂ ਭਾਜੀ ਵਾਧੂ ਥੋੜਾ ਬਹੁਤਾ ਕਿ ਨਹੀਂ?
ਹਾਂਜੀ ਵੀਰ ਜੀ, ਦੁੱਧ ਚਵਾਊਗੀ ਚੌਦਾਂ ਪੰਦਰਾਂ ਕਿਲੋ, ਬਰੀਡ ਵਾਲੀ ਵੱਛੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ ਮੁੱਲ ਵੀਰ ਜੀ, ਮੁੱਲ ਤੇ ਭਾਵੇਂ ਪੰਜਾਹ ਕਰੀਏ ਤੇ ਪੰਤਾਲੀ ਹਜ਼ਾਰ ਦੀ ਆਪਾਂ ਦੇ ਦੇਣੀ ਹੈ।
ਉਹ ਚੋਂ ਮੌਕੇ ਤੇ ਛੋਟ ਛਾਪਾ ਆ ਜਾਊਗਾ।
ਹਾਂਜੀ, ਹਜ਼ਾਰ ਰੁਪਈਆ ਛੋਟ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ, ਸਹੀ ਹੈ।
ਹਾਂਜੀ।
ਤੇ ਆਹ ਵੇਖੋ ਜੀ, ਬਹੁਤ ਹੀ ਸੋਹਣੀ ਵਹਿੜ ਆ, ਥਣ ਥੁਣ ਦਾ ਬਹੁਤ ਸੋਹਣਾ ਲੱਗਾ। ਮੌਕੇ ਤੇ ਵੇਖੋ ਵੀਰ ਕਿੰਨੀ ਕਰਦਾ ਵਾ, ਉਹ ਤੁਹਾਡੇ ਤੇ ਡਿਪੈਂਡ ਆ, ਤੁਸੀਂ ਆਪੇ ਸੌਦਾ ਕਰ ਲੈਣਾ।
ਕਰ ਦਾਂਗੇ ਵੀਰ ਜੀ ਮੌਕੇ ਤੇ।
ਠੀਕ ਹੈ ਜੀ, ਠੀਕ। ਦੂਜੇ ਨੰਬਰ ਤੇ ਆਪਾਂ ਦਿਖਾਉਣੀ ਆ ਜੀ। ਆਹ ਵੇਖੋ, ਇਹ ਵੀ ਤਾਜ਼ੀ ਸੂਈ ਆ।
ਆਹ ਵੇਖੋ ਜੀ, ਪ੍ਰਿੰਟ ਇਹਦਾ ਬੜਾ ਸੋਹਣਾ ਵਾ ਤੇ ਥਣ ਬੜੇ ਸੋਹਣੇ ਲੱਗੇ ਇਹਨੂੰ ਵੀ। ਆਹ ਵੇਖੋ, ਥਣ ਥੁਣ ਚੈੱਕ ਕਰ ਲਓ ਇਹਦਾ, ਹਵਾਨਾ ਵੀ ਚੈੱਕ ਕਰ ਲਓ। ਠੀਕ ਹੈ ਜੀ। ਇਹਨੂੰ ਭਾਜੀ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀਰ ਜੀ ਘਰ ਵਾਲੇ ਕਹਿੰਦੇ ਵੀਹ ਬਾਈ ਦਿਨ ਤੇ ਮਹੀਨਾ ਕੁ ਮੰਨ ਲਓ ਤੁਸੀਂ, ਮਹੀਨਾ ਹੋ ਗਿਆ ਸੂਈ ਨੂੰ।
ਅੱਛਾ, ਬੱਚਾ ਇਹਦਾ ਕੀ ਹੈ ਜੀ?
ਵੱਛਾ ਮਗਰ।
ਅੱਛਾ, ਆਹ ਵੱਛਾ ਜੀ ਇਹਦਾ, ਆਹ ਵੇਖੋ ਜੀ। ਤੇ ਇਹਦੇ ਕੋਲ ਦੁੱਧ ਕਿੰਨਾ ਵੀਰ ਜੀ ਹੁਣ?
ਦੁੱਧ ਵੀਰ ਜੀ ਇਹਦੇ ਕੋਲ ਪੱਕਾ ਪੰਦਰਾਂ ਕਿਲੋ ਇਸ ਟਾਈਮ ਮੌਕੇ ਤੇ।
ਇਸ ਟਾਈਮ ਤੇ ਪੰਦਰਾਂ ਲੀਟਰ ਤਿਆਰ ਆ।
ਹਾਂਜੀ।
ਠੀਕ ਆ। ਤੇ ਇੱਕ ਇਹਦੀ ਅੱਖ ਦੇ ਵਿੱਚ ਆ ਥੋੜਾ ਜਿਹਾ ਫਰਕ ਜਿਹਾ ਲੱਗਦਾ।
ਅੱਖ ਦੇ ਵਿੱਚ ਵੀਰ ਜੀ ਇਹ ਚਿੱਟਾ ਵਾ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ। ਉਦਾਂ ਕੋਈ ਗੱਲ ਨਹੀਂ ਵੀਰ ਜੀ।
ਇਹਦਾ ਇਲਾਜ ਲੂਜ ਕੀਤਾ ਥੋੜਾ ਬਹੁਤਾ ਕਿ ਨਹੀਂ?
ਨਹੀਂ, ਇਲਾਜ ਨਹੀਂ ਵੀਰੇ ਦਾ ਕੋਈ ਕੀਤਾ।
ਇਹ ਪਿੱਛੋਂ ਇਦਾਂ ਹੋਇਆ ਕਿ ਤੁਹਾਡੇ ਕੋਲ ਆ ਗਏ?
ਹਾਂਜੀ, ਪਿੱਛੇ ਨਹੀਂ, ਪਿੱਛੇ ਇਦਾਂ ਵੀਰੇ।
ਠੀਕ ਆ, ਠੀਕ ਆ।
ਹਾਂਜੀ।
ਤੇ
ਬਾਕੀ ਉਹ ਆਂਦੇ ਹੈਗੇ ਆ ਕਿ ਵੀਰ ਆਂਦਾ ਸੀ ਵੀ ਪਾਊਡਰ ਆਉਂਦਾ ਇੱਕ ਦਸ ਕੁ ਰੁਪਏ ਦਾ, ਉਹਨਾਂ ਹੋ ਜਾਂਦਾ ਠੀਕ।
ਹਾਂਜੀ ਹਾਂਜੀ ਹਾਂਜੀ, ਉਹ ਹੁੰਦਾ ਪਾਊਡਰ ਚੁਟਕੀ ਨਾਲ ਪਾਉਣਾ ਹੁੰਦਾ, ਅਸੀਂ ਵੀ ਵਰਤਿਆ ਵਾ ਉਹ, ਤੇ ਇਹ ਕੋਈ ਜ਼ਿਆਦਾ ਵੱਡੀ ਗੱਲ ਨਹੀਂ ਹੈਗੀ।
ਹਾਂਜੀ ਹਾਂਜੀ। ਹਾਂਜੀ।
ਦੇਖਦਾ ਤੇ ਪੂਰਾ ਨਾ ਇਹਨੂੰ ਇਧਰੋਂ
ਹਾਂਜੀ ਹਾਂਜੀ, ਕੋਈ ਗੱਲ ਨਹੀਂ ਵੀਰ ਜੀ, ਵੇਖੋ।
ਦੇਖਦਾ। ਠੀਕ ਆ, ਠੀਕ ਆ। ਪੰਦਰਾਂ ਲੀਟਰ ਦੁੱਧ ਇਹਦੇ ਕੋਲ ਤਿਆਰ ਆ।
ਪੱਕਾ ਵੀਰ ਜੀ ਪੰਦਰਾਂ ਸੂਆ ਵੀਰ ਜੀ ਤੀਜਾ।
ਸੂਆ ਕਿੰਨਵਾ ਇਹਦਾ? ਤੀਜਾ ਸੂਆ।
ਹਾਂਜੀ।
ਇਹਨੂੰ ਤੋਰ ਦੇ ਵੀਰ। ਆਹ ਵੇਖੋ ਜੀ, ਕੱਦ ਕਾਠ ਬਹੁਤ ਹੀ ਸੋਹਣਾ ਵਾ। ਤੀਜਾ ਸੂਆ ਦੱਸਦਾ ਵੀਰ, ਤੇ ਮਹੀਨਾ ਕੁ ਵੀਰ ਕਹਿੰਦਾ ਵੀ ਸੂਈ ਨੂੰ ਹੋ ਗਿਆ ਵਾ, ਤੇ ਪੰਦਰਾਂ ਲੀਟਰ ਦੁੱਧ ਆ ਇਹਦੇ ਕੋਲ ਇਸ ਟਾਈਮ ਤੇ ਜਿਹੜਾ ਚਵਾ ਕੇ ਦੇਣਾ। ਆਹ ਵੇਖੋ ਜੀ, ਕੱਦ ਕਾਠ ਵੱਲੋਂ ਚੰਗੀ ਸੋਹਣੀ ਆ, ਬਾਕੀ ਕੋਈ ਲਿੱਸੀ ਨਹੀਂ ਗੀ, ਐ ਕਾਇਮ ਆ। ਬਾਕੀ ਬਹੁਤ ਹੀ ਸੋਹਣੀ ਆ ਵੈੜ,
ਸੀਲ ਠੰਡੀਆਂ ਵੀਰ ਜੀ ਦੋਵੇਂ ਗਾਵਾਂ ਬਹੁਤ।
ਫੇਸ ਕੁਆਲਿਟੀ ਵੀ ਚੰਗੀ ਆ। ਆਹ ਵੇਖੋ ਜੀ, ਪਿੱਛੇ ਇਹਦੇ ਵੱਛਾ ਜੀ, ਜਿਹੜਾ ਪਹਿਲਾਂ ਦਿਖਾਈ ਆ ਉਹ ਵੱਛੀ ਆ, ਤੇ ਇਹ ਦੂਜੇ ਨੰਬਰ ਵਾਲੀ ਦੇ ਪਿੱਛੇ ਵੱਛਾ ਜੀ। ਤੇ ਕੱਦ ਕਾਠ ਇਹਦਾ ਵੀ ਚੰਗਾ ਵੈੜ ਦਾ। ਆਹ ਵੇਖੋ ਜੀ, ਦੁੱਧੋਂ ਭਾਜੀ ਵਾਜੂ ਥੋੜਾ ਬਹੁਤਾ ਕਿ ਨਹੀਂ?
ਦੁੱਧੋਂ ਵੀਰ ਜੀ ਵਧੂਗੀ, ਕੋਈ ਸੇਵਾ ਕਰੇ ਵੀਰ ਭਰਾ।
ਠੀਕ ਹੈ ਜੀ।
ਦੁੱਧ ਤੇ ਤੁਹਾਨੂੰ ਪਤਾ ਵੀਹ ਪਲੱਸ ਵਾਲੀ ਗਾਂ।
ਹਾਂਜੀ ਹਾਂਜੀ, ਕੱਦ ਕਾਠ ਵੱਲੋਂ ਚੰਗੀ ਵੱਡੀ ਆ ਵੈੜ।
ਹਾਂਜੀ। ਹਾਂਜੀ।
ਠੀਕ ਆ। ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ ਮੁੱਲ ਵੀਰ ਜੀ ਇਹਦਾ ਪੰਜਾਹ ਹਜ਼ਾਰ, ਇਹ ਵੀ ਇੰਨੇ ਦੀ ਦੇ ਦਾਂਗੇ, ਪੰਤਾਲੀ ਹਜ਼ਾਰ ਚੋਂ ਦੇ ਦਾਂਗੇ, ਛੋੜ ਦੇ ਦਾਂਗੇ ਵੀਰ ਜੀ।
ਪੰਤਾਲੀ ਦੀ। ਜੋੜਾ ਹੀ ਨੱਬੇ ਦਾ ਬਣ ਜਾਂਦਾ ਫਿਰ। ਤੇ ਮੌਕੇ ਤੇ ਜੋੜੇ 'ਚੋਂ ਜੇ ਕਿਸੇ ਨੇ ਵੱਧ ਮਾਨ ਕਰਾਇਆ ਤਾਂ ਕਰ ਦੋਗੇ?
ਕੋਈ ਨਹੀਂ ਵੀਰ, ਕਰ ਦਾਂਗੇ, ਵੱਧ ਕਰ ਦਾਂਗੇ।
ਠੀਕ ਆ, ਫੋਨ ਕਰ ਲਿਓ ਵੀਰ ਨੂੰ।
ਹਾਂਜੀ।
ਵੈੜ ਇਹ ਵੀ ਬਹੁਤ ਸੋਹਣੀ ਆ। ਆ ਵੇਖੋ ਜੀ, ਹਵਾਨਾ ਇਹਦਾ ਬਹੁਤ ਸੋਹਣਾ, ਥਣ ਇਹਦੇ ਬੜੇ ਪਿਆਰੇ ਲੱਗੇ ਆ। ਤੇ ਵੀਰ ਜੀ ਰੱਸੀ ਰੁੱਸੀ ਪਾਉਂਦੇ ਦੋਵਾਂ ਨੂੰ ਕਿ ਨਹੀਂ?
ਰੱਸੀ ਵੀਰ ਉਦਾਂ ਪਾਓ ਜਾਂ ਨਾ ਪਾਓ, ਉਦਾਂ ਮਾੜੀ ਜਿਹੀ ਪਾ ਲਈਦੀ, ਠੰਡੀਆਂ ਸੀਲ ਆ ਵੇਖੋ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ।
ਕਰਨੀ ਵੀਰ ਜੀ ਕੋਈ ਗੱਲਬਾਤ?
ਤੇ ਬਸ ਵੀਰ ਜੀ ਕੋਈ ਗੱਲ ਨਹੀਂ, ਠੰਡੀਆਂ ਸੀਲ ਗਾਵਾਂ ਉਦਾਂ ਦੋਵੇਂ, ਤੇ ਬਾਕੀ ਕੋਈ ਵੀਰ ਭਰਾ ਆਪਣੀ ਤਸੱਲੀ ਕਰਕੇ ਖੜੇ ਦੋ ਟਾਈਮ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ।
ਆਹੀ ਦੋ ਵੈੜਾਂ ਸੇਲ ਕਰਨੀਆਂ ਵੀਰ ਨੇ, ਬਹੁਤ ਹੀ ਸੋਹਣੀਆਂ ਵਾ, ਚੰਗੀਆਂ ਵਾ, ਤੇ ਆ ਕੇ ਆਪਣੀ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ ਜੀ। ਤਸੱਲੀ ਕਰਕੇ ਲੈ ਕੇ ਜਾਇਓ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।